ਡਾਰਾਂ ਬੰਨ੍ਹ ਬੰਨ੍ਹ ਕੇ, ਗੱਡੀਆਂ ਦੇ ਵਿੱਚ ਜਗ੍ਹਾ ਨਾ ਹੋਣ ਕੇ ਧੱਕਾ ਮੁੱਕੀ ਕਰ ਕਰਕੇ ਰਿਜ਼ਰਵੇਸ਼ਨ ਵਾਲੀਆਂ ਗੱਡੀਆਂ, ਏਸੀ ਵਾਲੀਆਂ ਗੱਡੀਆਂ ਦੇ ਵਿੱਚ ਵੜ ਵੜ ਕੇ ਭੱਜ ਕੇ ਗਏ ਨੇ ਲੋਕ। ਜਿਹੜਾ ਬੰਦਾ ਤਿੰਨ ਤਿੰਨ ਮਹੀਨੇ ਦੀ ਕਰੋੜ ਕਰੋੜ ਰੁਪਏ ਦੀ ਸੇਲ ਕਰਕੇ ਸਰਕਾਰਾਂ ਨੂੰ ਟੈਕਸ ਦੇ ਰਿਹਾ, ਅੱਜ ਉਹਨਾਂ ਦੇ ਕਾਰਖਾਨਿਆਂ ਦੇ ਤਾਲੇ ਲੱਗੇ ਹੋਏ।
ਜਿਹੜੇ ਭਈ ਇੱਥੇ ਮੋਹਾਲੀ, ਚੰਡੀਗੜ੍ਹ 'ਚ ਕੰਮ ਕਰਦੇ ਸੀਗੇ ਤੇ ਉਹ ਮਤਲਬ ਭਾਰਤ ਪਾਕ ਦੇ ਤਕਰਾਰ ਦੇ ਦਰਮਿਆਨ ਛੱਡ ਕੇ ਚਲੇ ਗਏ।
ਕਾਰੋਬਾਰ ਕਰਦੇ ਕੰਮ ਭੱਜ ਗਿਆ ਜੀ। कहता अब अब हमारे वहां पे मर गया कोई तो अब हम क्या करेंगे, हम हम मर गए, हमारे परिवार को कौन पालन पोषण करेगा।
ਮੋਹਾਲੀ ਤੇ ਇੰਨੀ ਜ਼ਿਆਦਾ ਇੰਡਸਟਰੀ ਹੈ, ਫਿਰ ਜਿੱਥੇ ਉਹ ਨੌਕਰੀਆਂ ਛੱਡ ਕੇ ਜਾਂ ਕੰਮ ਛੱਡ ਕੇ ਦੌੜੇ ਨੇ, ਫਿਰ ਕੀ ਲੱਗਦਾ ਕਿ ਕੰਮ ਤੇ ਤੇ ਫੌਲ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੋਊਗਾ?
ਬਹੁਤ ਜੀ, ਕਾਰੋਬਾਰ ਰਹੇ ਹੀ ਨਹੀਂ। ਮੇਰੇ ਕੋਲ ਦੇਖ ਲਓ ਕਿ ਇੱਕ ਵੀ ਵਰਕਰ ਨਹੀਂ ਹੈਗਾ। ਮੇਰੇ ਸਾਹਮਣੇ ਦੇਖ ਲਓ ਤਿੰਨ ਵਰਕਰ ਆ, ਜਿਹਦੇ ਵਿੱਚ ਬੱਤੀ ਵਰਕਰ, ਤੇਤੀ ਵਰਕਰ ਕੰਮ ਕਰਦੇ ਸੀ, ਅੱਜ ਤਿੰਨ ਵਰਕਰ ਇੱਥੇ ਗਿਆ। ਬਾਕੀ ਤੁਸੀਂ ਸਾਰੀ ਇੰਡਸਟਰੀ ਘੁੰਮ ਲਓ।
ਜਿਹੜੀਆਂ ਕੰਪਨੀਆਂ ਜਾਂ ਫੈਕਟਰੀਆਂ 'ਚੋਂ ਕੰਮ ਛੱਡ ਕੇ ਭਈਏ ਦੌੜ ਕੇ ਗਏ ਨੇ ਆਪਣੇ ਵਤਨ ਵੱਲ ਨੂੰ, ਕੀ ਲੱਗਦਾ ਕਿ ਫਿਰ ਉਹ ਫੈਕਟਰੀਆਂ ਜਾਂ ਕਾਰਖਾਨੇ ਉਹਨਾਂ ਨੂੰ ਕੰਮ ਦੇਣਗੇ ਜਿਹੜਾ ਉਹ ਜਦੋਂ ਵਾਪਸ ਆਉਣਗੇ? ਪ੍ਰਵਾਸੀ ਮਜ਼ਦੂਰਾਂ ਦੇ ਇੱਥੋਂ ਕੰਮਕਾਰ ਛੱਡ ਕੇ ਆਪਣੇ ਵਤਨ ਵੱਲ ਨੂੰ ਜਾਣ ਤੋਂ ਬਾਅਦ ਫਿਰ ਤੇ ਵੱਡੀਆਂ ਵੱਡੀਆਂ ਜਿਹੜੀਆਂ ਫੈਕਟਰੀਆਂ ਤੇ ਕਾਰਖਾਨੇ ਉਹ ਤੇ ਬੰਦ ਹੋ ਗਏ ਹੋਣੇ।
ਤੇ ਉਹ ਬੰਦੇ ਰੋ ਰਹੇ ਨੇ, ਅੱਖਾਂ ਚੋਂ ਹੰਝੂ ਆ ਰਹੇ ਨੇ ਉਹਨਾਂ ਦੇ, ਔਰ ਅੱਗੇ ਵਿਆਜਾਂ ਦੇ ਪੈਸਾ ਚੱਕਿਆ ਹੁੰਦਾ, ਉਹਨਾਂ ਦੀਆਂ ਕਿਸ਼ਤਾਂ ਦੀਆਂ ਕਿਸ਼ਤਾਂ ਖੜੀਆਂ ਹੋ ਜਾਂਦੀਆਂ। ਮੈਂ ਟਰਨਰ ਲੱਭਦਾ, ਮੈਂ ਅਹ, ਲਾਏ ਆ, ਮੈਨੂੰ ਟਰਨਰ ਨਹੀਂ ਮਿਲਦਾ ਮੈਨੂੰ।